ਮੰਮੀ, ਮੈਂ ਇਸ ਘਰ ਦੇ ਵਿੱਚ ਵਾਪਸ ਬਸ ਉਸ ਇਨਸਾਨ ਕਰਕੇ ਆਈ ਹਾਂ ਜਿਹਨੇ ਆਪਣੀਆਂ ਸਾਰੀਆਂ ਖੁਸ਼ੀਆਂ, ਆਪਣੇ ਸਾਰੇ ਚਾਅ ਇਸ ਘਰ ਤੋਂ ਵਾਰਤੇ। ਲੋਕਾਂ ਨੇ ਪਤਾ ਕੀ ਕਹਿਣਾ ਸੀਗਾ ਕਿ ਪਹਿਲੀ ਵੀ ਨਹੀਂ ਰਹੀ ਤੇ ਦੂਜੀ ਵੀ ਇਹਨੂੰ ਛੱਡ ਗਈ ਆ। ਗੱਲ ਸਾਰੀ ਇਹਨਾਂ ਦੇ ਉੱਤੇ ਆਣੀ ਸੀ ਤੇ ਮੈਂ ਇਹਨਾਂ ਨੂੰ ਦੁਖੀ ਨਹੀਂ ਵੇਖ ਸਕਦੀ। ਮੈਂ ਨਹੀਂ ਚਾਹੁੰਦੀ ਕਿ ਇਹਨਾਂ ਦੀ ਜ਼ਿੰਦਗੀ ਫੇਰ ਪਹਿਲਾਂ ਵਾਂਗੂ ਹੋਵੇ। ਪਹਿਲਾਂ ਤੇ ਭਾਬੀ ਉਹਨਾਂ ਦੀਆਂ ਸਾਰੀਆਂ ਸਕੀਮਾਂ ਚੱਲ ਗਈਆਂ, ਪਰ ਹੁਣ ਨਹੀਂ ਮੰਮੀ, ਮੈਂ ਕਿਸੇ ਦੀ ਸਕੀਮ ਨਹੀਂ ਚੱਲਣ ਦੇਣੀ।
ਸ਼ਾਬਾਸ਼ ਮੇਰੀ ਧੀਏ, ਸ਼ਾਬਾਸ਼, ਮੈਨੂੰ ਤੇਰੇ ਤੇ ਬਹੁਤ ਮਾਣ ਆ। ਸ਼ਾਬਾਸ਼, ਤੂੰ ਮੇਰੇ ਪੁੱਤਰ ਬਾਰੇ ਇੰਨਾ ਸੋਚਿਆ, ਮੈਂ ਸੋਚ ਹੀ ਨਹੀਂ ਸਕਦੀ। ਤੂੰ ਐਡੀ ਦੂਰ ਬਾਰ ਬ- ਦਾ ਸੋਚਦੀ ਉਹਦੇ ਲਈ।
ਮੰਮੀ, ਸੋਚਣਾ ਹੀ ਪੈਂਦਾ ਵਾ, ਆਖਿਰਕਾਰ ਮੈਂ ਉਸ ਇਨਸਾਨ ਦੇ ਨਾਲ ਸਾਰੀ ਜ਼ਿੰਦਗੀ ਕੱਢਣੀ ਹੈ।
ਹਾਂ, ਤੇਰਾ ਜੀਵਨ ਸਾਥੀ ਹੈ ਪੁੱਤਰ ਉਹ।
ਹਾਂਜੀ ਮੰਮੀ।
ਹਾਂ।
ਇੰਨਾ ਇਮਾਨਦਾਰ ਜਿੰਨੇ ਕਿ ਕਦੀ ਵੀ ਮੇਰੇ ਤੋਂ ਕੁਛ ਨਹੀਂ ਲੁਕਾਇਆ। ਜੋ ਵੀ ਉਹਦੀ ਲਾਈਫ ਦੇ ਵਿੱਚ ਹੈਗਾ ਸੀ, ਸਾਰਾ ਕੁਛ ਮੈਨੂੰ ਦੱਸਿਆ ਤੇ ਮੈਂ ਉਹਨਾਂ ਦੇ ਨਾਲ ਇਹ ਸਾਰਾ ਕੁਛ ਨਹੀਂ ਕਰ ਸਕਦੀ ਸੀ। ਇਸ ਕਰਕੇ ਮੰਮੀ ਮੈਂ ਵਾਪਸ ਆ ਗਈ ਤੇ ਤੁਸੀਂ ਵੀ ਹੁਣ ਮੇਰੇ ਤੋਂ ਨਾਰਾਜ਼ ਨਾ ਹੋਵੋ।
ਨਹੀਂ ਪੁੱਤਰ, ਮੈਂ ਨਾਰਾਜ਼ ਨਹੀਂ, ਮੈਂ ਹੀ ਕਹਿੰਦੀ ਤੂੰ ਉਹਦਾ ਹੱਥ ਕਦੀ ਨਾ ਛੱਡੀ, ਸਾਰੀ ਉਮਰ ਉਹਦਾ ਹੱਥ ਫੜ ਕੇ ਰੱਖੀ।
ਹਾਂਜੀ ਮੰਮੀ, ਹੱਥ ਤਾਂਹੀਓ ਫੜਿਆ ਵਾ ਤਾਂ ਕਿ ਮੈਂ ਸਾਰੀ ਉਮਰ ਉਹਨਾਂ ਦਾ ਹ- ਉਹਨਾਂ ਦਾ ਸਾਥ ਨਿਭਾ ਸਕਾਂ, ਨਹੀਂ ਤੇ ਛੱਡਣ ਵਾਲੇ ਤੇ ਰਾਹ ਦੇ ਵਿੱਚ ਹੀ ਛੱਡ ਜਾਂਦੇ ਆ।
ਹਾਂ।
ਤੇ ਹੁਣ ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਨੀ ਹਾਂ।
ਚੱਲ ਲਿਆ, ਆਪਣੇ ਲਈ ਵੀ ਲਿਆ, ਇਕੱਠੇ ਬਹਿ ਕੇ ਪੀਂਦੇ ਹਾਂ ਦੋਨੋਂ।
ਚਲੋ ਠੀਕ ਆ ਮੰਮੀ।
ਵਿਚਾਰੀ ਕਿੰਨੀ ਚੰਗੀ ਹੈ ਮੇਰੀ ਧੀ, ਕਿੰਨੀ ਦੂਰ ਤੱਕ ਸੋਚਦੀ ਮੇਰੇ ਪੁੱਤਰ ਲਈ। ਤੇ ਇੱਕ ਉਹ ਵੀ ਘਰ 'ਚ ਬੈਠੀਆਂ ਹੋਈਆਂ ਜਿਹਦਾ ਘਰ ਵਸਣ ਨਹੀਂ ਦਿੰਦੀਆਂ। ਪਹਿਲਾਂ ਵੀ ਇਹੀ ਹਾਲ ਕੀਤਾ, ਹੁਣ ਫੇਰ ਲੱਗੀਆਂ ਐਸੇ ਸਕੀਮਾਂ ਤੇ। ਐਸੇ ਗੱਲਾਂ ਕਰ ਮੈਂ ਇੱਕ ਦਿਨ ਰੋਕਿਆ ਸੀ, ਨਹੀਂ ਜਾਣਾ ਪੇਕੇ, ਭਾਵੇਂ ਤੂੰ ਇੱਕ ਦਿਨ ਨਹੀਂ ਜਾਵੇਂ, ਭਾਵੇਂ ਦੋ ਦਿਨ ਹੈ, ਕੌਣ ਉਹਨੂੰ ਰੋਟੀ ਪਾਣੀ ਦੇ। ਮੈਨੂੰ ਪਤਾ ਜੋ ਕੁਛ ਕਰਦੀਆਂ ਰਹੀਆਂ, ਬਈਆਂ ਰੋਟੀਆਂ, ਖਰਾਬ ਸਬਜ਼ੀਆਂ ਜੋ ਉਹਨਾਂ ਨੂੰ ਖਵਾਉਂਦੀਆਂ ਰਹੀਆਂ, ਮੈਂ ਸਭ ਕੁਝ ਵੇਖਦੀ ਸੀ। ਇਹ ਥੋੜ੍ਹੀ ਮੇਰੀ ਅੱਖਾਂ ਬੰਦ ਸੀ, ਸਮੇਂ ਦੀ ਇੰਤਜ਼ਾਰ ਕਰਦੀ ਪਈ ਸੀ।
ਮੰਮੀ, ਮੈਂ ਇਸ ਘਰ ਦੇ ਵਿੱਚ ਵਾਪਸ ਸਿਰਫ ਉਸ ਇਨਸਾਨ ਕਰਕੇ ਆਈ ਹਾਂ ਜਿਹਨੇ ਆਪਣੀਆਂ ਸਾਰੀਆਂ ਖੁਸ਼ੀਆਂ, ਆਪਣੇ ਸਾਰੇ ਚਾਅ ਇਸ ਘਰ ਦੇ ਹੁਣ ਨਹੀਂ ਦੇਣਾ।
ਜ਼ਿੰਮੇਵਾਰੀ।
ਜ਼ਿੰਮੇਵਾਰੀਆਂ ਤੇ ਲਾਤੇ।
ਜੇ ਮੈਂ ਇਸ ਘਰ ਦੇ ਵਿੱਚ ਨਾ ਵਾਪਸ ਆਈ ਹਾਂ ਨਾ ਸਿਰਫ ਉਸ ਇਨਸਾਨ ਕਰਕੇ ਜਿਹਨੇ ਆਪਣੀਆਂ ਸਾਰੀਆਂ ਖੁਸ਼ੀਆਂ, ਆਪਣੇ ਸਾਰੇ ਚਾਅ ਇਸ ਘਰ ਤੇ ਦੁਬਾਰਾ ਕਰਿਓ।